ਲਓ ਜੀ, ਕੈਮਰਿਕ ਦੇ ਸੂਟ ਆ ਗਏ ਆ 450 ਦੇ, 900 ਦੇ ਦੋ ਜੀ।
ਲੈ ਜਾਓ ਜੀ, ਲੈ ਜਾਓ, 900 ਦੇ ਦੋ।
ਪਿਓਰ ਦੀ ਚੁੰਨੀ ਨਾਲ ਕੈਮਰਿਕ ਦੇ ਸੂਟ।
ਚੱਲ ਸਾਲੇ ਲੁਟੇਰੇ, ਐਵੇਂ ਹੀ ਗੱਪ ਮਰੀ ਜਾਂਦੇ, ਠੱਗੀਆਂ ਮਾਰਦੇ ਲੋਕਾਂ ਨਾਲ। ਇਹ ਸਾਲੇ ਠੱਗ। 421 ਦਾ ਤੁਹਾਡਾ ਇਹ। ਇਹ ਇੱਥੇ ਗਲੀਆਂ 'ਚ ਮਿਲਣਾ, ਇੱਥੇ ਆ ਜਾਓ ਪੰਡਤਾਂ ਦੇ, ਮੈਂ ਦੱਸਦਾ ਕੀ ਗੱਲਬਾਤ ਆ। 421 ਰੁਪਏ ਦੇ ਵਿੱਚ ਪਿਓਰ ਕੈਮਰਿਕ ਕਾਟਨ ਦਾ ਸੂਟ ਆ ਤੇ ਚੁੰਨੀ ਆ ਪਿਓਰ ਦੀ। ਆ ਲਓ ਜੀ, 421 ਰੁਪਏ, ਸਾਰੇ ਪੰਜਾਬ ਦੀ ਗਾਰੰਟੀ। ਮਿਲਣਾ ਸੈੱਟ ਹੀ ਹੈ, ਚਾਹੇ ਆਨਲਾਈਨ ਮੰਗਾ ਲਿਓ, ਚਾਹੇ ਦੁਕਾਨ ਤੇ ਲੈ ਲਓ। ਚਾਰ ਚਾਰ ਰੰਗ ਆ, ਸੈੱਟ ਦਾ ਸੈੱਟ ਚੁਕਾਵਾਂਗੇ ਜੀ 421 ਰੁਪਏ ਦੇ ਵਿੱਚ। ਲੈ ਵੀ ਚੱਕ ਗਾਉ। ਪਿਓਰ ਕੈਮਰਿਕ ਕਾਟਨ ਦਾ ਕੱਪੜਾ, ਚੁੰਨੀ ਫੁੱਲ ਪਿਓਰ ਦੀ ਆ। ਕੋਈ 450 ਨਹੀਂ, ਕੋਈ 500 ਨਹੀਂ, 421। ਪੰਡਤਾਂ ਦੀ ਹੱਟੀ ਹੈ ਜੀ, ਪੰਡਤਾਂ ਦੀ ਹੱਟੀ, ਜਿੱਥੇ ਮਿਲਨੇ ਆ 421 ਰੁਪਏ ਦੇ ਵਿੱਚ। ਮਿਲਨੇ ਸੈੱਟ ਵਾਈਜ਼ ਹੀ ਆ, ਚਾਰ ਚਾਰ ਦੇ ਮੰਡਲੀ ਮਿਲਨੇ ਆ ਪਿਓਰ ਦੀ ਚੁੰਨੀ ਦੇ ਨਾਲ, ਕਿਉਂਕਿ ਪਿਓਰ ਥੋਕ ਕਰਦੇ ਆ, ਠੱਗੀ ਨਹੀਂ ਮਾਰਦੇ ਲੋਕਾਂ ਨਾਲ, ਭੈਣ ਭਰਾਵਾਂ ਨਾਲ। 421 ਰੁਪਏ ਦੇ ਵਿੱਚ ਕੈਮਰਿਕ ਕਾਟਨ ਦੇ ਸੂਟ, ਚੁੰਨੀਆਂ ਪਿਓਰ ਦੀਆਂ ਤੇ ਚੈਲੰਜ ਕਰਤਾ, ਸਾਰੇ ਪੰਜਾਬ ਦੀ ਕਰਤੀ ਰੇਟ ਦੀ ਗਾਰੰਟੀ। ਲਓ ਜੀ, ਚੁੰਨੀਆਂ ਪਿਓਰ ਦੀਆਂ, ਚੁੰਨੀਆਂ ਪਿਓਰ ਦੀਆਂ, ਲੁੱਟ ਲਓ ਮੇਲਾ। ਕੈਮਰਿਕ ਕਾਟਨ ਦੇ ਸੂਟ ਆ ਜੀ। ਲਓ ਜੀ ਲਓ, ਮਿਲਨੇ ਚਾਰ ਹੀ ਹੈ ਜੀ, 421, ਪੰਡਤਾਂ ਦੀ।